Hello sir.
हाँ जी, ਹੁਣ ਦੱਸੋ, क्या नाम है आपका?
ਸਰ, ਮੇਰਾ ਨਾਮ ਹਰਦੀਪ ਕੌਰ ਹੈ।
हाँ जी, क्या मैटर क्या है, बताइए।
ਸਰ, ਮੈਂ 2 ਸਾਲ ਤੋਂ, ਮਤਲਬ 1.5 ਸਾਲ ਹੋ ਚੁੱਕਿਆ ਸੀ ਸਾਨੂੰ ਪੀਜੀ 'ਚ ਰਹਿੰਦੇ ਸੀਗੇ ਤੇ ਇਹਨਾਂ ਨੇ ਮੇਰਾ ਸਮਾਨ ਚੱਕਿਆ। ਮੈਂ ਥੋੜੇ ਦਿਨ ਲਈ ਆਪਣੇ ਘਰੇ ਗਈ ਹੋਈ ਸੀਗੀ ਤੇ ਪਿੱਛੇ ਤੋਂ ਇਹਨਾਂ ਨੇ, ਓਨਰ ਨੇ ਤੇ ਜਸਕਿਰਤ ਕੇਅਰ ਟੇਕਰ ਹੈ, ਜਿਸ ਨੇ ਮੇਰਾ ਰੂਮ ਬਿਨਾਂ ਦੱਸੇ ਮੈਨੂੰ ਖਾਲੀ ਕਰ ਦਿੱਤਾ ਗਿਆ ਹੈ। ਤੇ ਅੱਜ ਜਦੋਂ ਮੈਂ ਉਹਨਾਂ ਤੋਂ ਸਮਾਨ ਮੰਗਦੀ ਹਾਂ ਤੇ ਇਹ ਮੈਨੂੰ ਮੇਰਾ ਕੋਈ ਸਮਾਨ ਨਹੀਂ ਦੇ ਰਹੇ। ਮੇਰੇ ਉੱਥੇ ਮੇਰੇ ਡਾਕੂਮੈਂਟ, ਮੇਰੇ ਗਹਿਣੇ, ਮੇਰੀ ਕੈਸ਼ ਔਰ ਮੇਰੇ ਬੈਂਕ ਦੇ ਪ੍ਰੂਫ ਵੀ ਸੀਗੇ ਤੇ A to Z ਮੇਰਾ ਘਰ ਦਾ ਸਮਾਨ ਸੀਗਾ, ਜਿਹਦੇ ਵਿੱਚ ਜਸਕਿਰਤ ਦਾ ਹੱਥ ਹੈ ਤੇ ਕੁਲਵੀਰ ਬੈਦਵਾਨ, ਉਹ ਕਹਿੰਦਾ ਜਿੱਥੇ ਜਾਣਾ ਜਾਓ। ਤੇ ਅੱਜ ਮੈਨੂੰ 4 ਮਹੀਨੇ ਹੋ ਗਏ ਆ ਥਾਣੇ, ਬਲੌਂਗੀ ਥਾਣੇ 'ਚ ਕੰਪਲੇਂਟ ਦਿੱਤੀ ਨੂੰ, ਨਾ ਤਾਂ ਪੁਲਿਸ ਵਾਲੇ ਕੁਝ ਕਰਦੇ ਆ, ਨਾ ਐਸਐਚਓ। ਇਹਨਾਂ ਨੇ ਸਰ ਮਿਲ ਕੇ ਸਾਰਿਆਂ ਨੇ ਪੈਸੇ ਖਾਦੇ ਹੋਏ ਆ। ਤੇ ਅੱਜ ਜੋ ਕਿ ਮੈਂ ਕੋਰਟ ਦੇ ਥਰੂ ਵੀ ਜਾਊਂਗੀ, ਜੇ ਮੇਰਾ ਨਾ ਮਸਲਾ ਹੱਲ ਹੋਇਆ ਤਾਂ ਮੈਂ ਧਰਨੇ ਤੇ ਵੀ ਬੈਠੂੰਗੀ। ਤੇ ਮੈਨੂੰ ਸਰ ਆਪਣਾ ਹੱਕ ਚਾਹੀਦਾ ਹੈ। ਮੈਂ ਕਿਸੇ ਤੋਂ ਮੰਗ ਕੇ ਨਹੀਂ ਲਿਆ ਹੋਇਆ ਸੀ ਸਮਾਨ, ਮੇਰੀ ਹੱਕ ਦੀ ਕਮਾਈ ਸੀਗੀ। ਮੈਂ ਕੱਲਾ ਕੱਲਾ ਕਿਵੇਂ ਸਮਾਨ ਜੋੜਿਆ, ਉਹ ਮੈਨੂੰ ਪਤਾ ਹੈ।
ਕਿਹੜਾ ਕਿਹੜਾ ਪੁਲਿਸ ਵਾਲਾ ਜਿਹੜਾ ਹੈ ਇਨਵੋਲਵ ਲੱਗਦਾ ਹੈ? ਕਿਹਨਾਂ ਤੇ ਆਰੋਪ ਲਗਾ ਰਹੇ ਹੋ ਤੁਸੀਂ? ਕਿਹਨਾਂ ਨੇ ਜਿਹੜੇ ਨੇ ਪੈਸੇ ਖਾਦੇ?
ਸਰ, ਵੀਰ ਚੰਦ ਜੀ ਹੈ, ਜਿਨ੍ਹਾਂ ਨੂੰ ਮੈਂ ਕੰਪਲੇਂਟ ਦਿੱਤੀ ਸੀਗੀ। ਉਹਨੇ ਅੱਜ ਤੱਕ ਧਮਕੀਆਂ ਹੀ ਦਿੱਤੀਆਂ ਹੈ, ਕਹਿੰਦਾ ਕਰ ਲਓ, ਕੋਰਟ ਦਾ ਮਾਮਲਾ ਹੈ, ਮੈਂ ਤੁਹਾਡੇ ਮਾਮਲੇ 'ਚ ਨਹੀਂ ਪੈਣਾ, ਜਾ ਕੇ ਕੋਰਟ 'ਚ ਕੇਸ ਕਰੋ, ਵੀ ਮੈਂ ਤੁਹਾਨੂੰ ਤੁਹਾਡਾ ਸਮਾਨ ਨਹੀਂ ਦੇਣਾ। ਤੇ ਅਮਨ ਸਿੰਘ ਐਸਐਚਓ ਉੱਥੇ, ਤੇ ਉਹ ਵੀ ਸਾਡੀ ਗੱਲ ਨਹੀਂ ਸੁਣਦਾ, ਨਾ ਫੋਨ ਚੱਕਦਾ ਹੈ। ਸਰ, ਮੇਰੇ ਕੋਲ ਕੱਲੇ ਕੱਲੇ ਜਣੇ ਦੀ ਰਿਕਾਰਡਿੰਗ ਵੀ ਪਈ ਹੈ ਤੇ ਇੱਕ ਇੱਕ ਪ੍ਰੂਫ ਹੈ ਮੇਰੇ ਕੋਲ, ਰੈਂਟ ਦਾ ਪ੍ਰੂਫ ਹੈ ਤੇ ਜੋ ਮੇਰਾ ਸਮਾਨ ਸੀ।
ਰਿਕਾਰਡਿੰਗ ਦੇ ਵਿੱਚ ਕੀ ਗੱਲ ਕਹਿ ਰਹੇ ਨੇ ਉਹ ਤੇ ਜਿਹੜਾ ਤੁਸੀਂ ਆਰੋਪ ਲਾ ਰਹੇ ਹੋ, ਤੇ ਨਾਲ ਅਗਰ ਗੱਲ ਕਰੀਏ, ਤੁਸੀਂ ਕਹਿੰਦੇ ਹੋ ਕਿ ਪੁਲਿਸ ਕਹਿੰਦੀ ਹੈ ਕੋਰਟ ਦਾ ਮਸਲਾ ਹੈ, ਇਹ ਤਾਂ ਟ੍ਰੈਸਪਾਸਿੰਗ ਬਣਦੀ ਹੈ, ਇਹ ਤਾਂ ਥਾਣੇ ਦੇ ਵਿੱਚ ਮਾਮਲਾ ਦਰਜ ਹੋਣਾ ਚਾਹੀਦਾ।
ਹਾਂਜੀ।
ਸਰ, ਕੋਈ ਕੰਪਲੇਂਟ ਦਰਜ ਨਹੀਂ ਕਰਦੇ, ਮਤਲਬ ਨਾ ਸਾਡੀ ਸੁਣੀ ਜਾਂਦੀ ਹੈ, ਸਾਨੂੰ ਧਮਕਾਇਆ ਜਾਂਦਾ ਹੈ। ਉੱਪਰ ਓਨਰ ਵੀ ਮੈਨੂੰ ਗਾਲਾਂ ਕੱਢ ਕੇ ਗਿਆ ਸੀਗਾ, ਇਸ ਕਰਕੇ ਮੈਂ ਕੰਪਲੇਂਟ ਦਿੱਤੀ ਸੀਗੀ। ਇਹਨਾਂ ਨੇ ਮਾਮਲਾ ਨਹੀਂ ਨਿਬੇੜਿਆ। ਜੋ ਅੱਜ ਵੀ ਇਹ ਮੈਨੂੰ ਸਮਾਨ ਦਿੰਦੇ ਸੀ, ਮੁਲਾਜ਼ਮ ਗਏ ਸੀਗੇ, ਜੋ ਮੈਨੂੰ ਸਮਾਨ ਦਿੰਦੇ ਸੀ, ਸਿਰਫ ਇੱਕ ਸਿਲੰਡਰ ਹੈ ਤੇ ਇੱਕ ਗੈਸ ਹੈ ਤੇ ਇੱਕ ਸਿਰਫ ਬੈਗ ਹੈ। ਸਰ, ਮੇਰਾ ਇੰਨਾ ਕੁ ਸਮਾਨ ਨਹੀਂ ਸੀ, ਮੇਰਾ A to Z ਘਰ ਦਾ ਪੂਰਾ ਸਮਾਨ ਸੀਗਾ।
ਤੁਹਾਡੇ ਕੋਲ ਉਹਦੇ, ਕੋਈ ਫੋਟੋ ਵਗੈਰਾ ਪਈ ਹੈ ਜਿਹੜਾ ਘਰ ਦੇ ਵਿੱਚ ਸਮਾਨ ਸੀ ਕੋਈ?
ਸਰ, ਮੇਰੇ ਕੋਲ ਫੋਟੋਆਂ ਵਗੈਰਾ ਸਭ ਕੁਝ ਹੈ, ਵੀਡੀਓ ਵਗੈਰਾ ਸਭ ਕੁਝ ਹੈ ਜੀ।
ਉਹਦੇ ਬਾਵਜੂਦ ਵੀ ਕੁਝ ਨਹੀਂ ਹੋ ਰਿਹਾ?
ਸਰ, ਉਸ ਦੇ ਬਾਵਜੂਦ ਵੀ ਇਹਨਾਂ ਨੇ ਕੁਝ ਵੀ ਨਹੀਂ ਕੀਤਾ, ਨਾ ਸਮਾਨ ਦਿੰਦੇ ਰਹੇ।
ਕੋਈ ਵੱਡੇ ਅਧਿਕਾਰੀ ਨੂੰ ਮਿਲੇ ਹੋ ਤੁਸੀਂ ਥਾਣੇ ਨੂੰ ਛੱਡ ਕੇ, ਕੋਈ ਐਸਐਸਪੀ, ਡੀਐਸਪੀ, ਕਿਸੇ ਨੂੰ ਮਿਲੇ?
ਸਰ, ਮੈਂ ਐਸਐਸਪੀ ਨੂੰ ਮਿਲੀ ਸੀਗੀ, ਮਨਪ੍ਰੀਤ ਸਿੰਘ ਜੀ ਨੂੰ ਮਿਲੀ ਸੀਗੀ। ਉਹਨਾਂ ਨੇ ਫੋਨ ਵੀ ਕੀਤਾ ਸੀ। ਉਹ ਤੋਂ ਬਾਅਦ ਫਿਰ ਵੀ ਐਸਐਚਓ ਇੱਕ ਵਾਰੀ ਮਿਲਿਆ ਏ, ਉਹ ਵੀ ਮੇਰਾ ਵਕੀਲ ਗਿਆ ਸੀ। ਉਹ ਤੋਂ ਬਾਅਦ ਮੈਨੂੰ ਐਸਐਚਓ ਨੇ ਫੋਨ ਚੱਕਣਾ ਮੇਰਾ ਬੰਦ ਕਰ ਦਿੱਤਾ।
ਠੀਕ ਹੈ।
ਹਾਂਜੀ।
ਸਰ, ਜੋ ਵੀ ਉੱਥੇ ਦੀ ਰਿਕਾਰਡਿੰਗ ਹੈ, ਉਹ ਇੱਕ ਵਾਰੀ ਚੈੱਕ ਕੀਤੀ ਜਾਵੇ। ਉਹ ਮੈਨੂੰ ਕਹਿੰਦੇ ਆ ਕਿ ਤੁਹਾਡਾ ਭਤੀਜਾ ਸਮਾਨ ਲੈ ਗਿਆ। ਜੇ ਕਿਸੇ ਨੂੰ ਲੱਗਦਾ ਮੇਰਾ ਭਤੀਜਾ ਸਮਾਨ ਲੈ ਗਿਆ, ਮੇਰਾ ਭਤੀਜਾ ਮੇਰੇ ਨਾਲ ਹੈ, ਉੱਥੇ ਦੀ ਰਿਕਾਰਡਿੰਗ ਚੈੱਕ ਕਰ ਸਕਦੇ ਹੋ। ਮੇਰੇ ਕਮਰੇ ਤੇ ਐਂਟਰ ਕਰਦੇ ਸਾਰ ਹੀ ਕੈਮਰਾ ਲੱਗਿਆ ਹੋਇਆ ਸੀਗਾ ਤੇ ਇਹ ਜਸਕੀਰਤ ਦੀ ਫੋਟੋ ਹੈ ਜਿਸਨੇ ਰੂਮ ਖਾਲੀ ਕੀਤਾ ਹੈ।